ਦੋਸਤੋ, ਜਿਹੜੇ ਬਰਾੜ ਸਾਹਿਬ ਦੇ ਨਾਲ ਤੁਸੀਂ ਦੋ ਸ਼ਖਸ ਦੇਖ ਰਹੇ ਹੋ, ਇੱਕ ਤਾਂ ਕੁਲਜੀਤ ਬਾਈ ਆ ਤੇ ਦੋ ਬੰਦੇ ਆ ਗੁਜਰਾਤੀ ਪਟੇਲ ਸਾਹਿਬ। ਤੇ ਦੋਸਤੋ, ਇਹਨਾਂ ਦਾ ਕੰਮ ਆ ਕਰੋੜਾਂ ਦੇ ਵਿੱਚ ਤੇ ਇਹਨਾਂ ਦੇ ਬਿਜ਼ਨਸ ਵੀ ਆ, ਖੇਤੀ ਵੀ ਕਰਦੇ ਆ, ਪੈਸਟੀਸਾਈਡ ਦਾ ਵੀ ਕੰਮ ਕਰਦੇ ਆ। ਪਰ ਦੋਸਤੋ, ਜਿਹੜਾ ਵਿਆਹਾਂ ਤੇ ਖਰਚਾ ਕਰਦੇ ਆ ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਆ ਵੀ ਪੰਜਾਬ ਨਾਲੋਂ ਕਿੰਨਾ ਕੁ ਵੱਧ ਕਰਦੇ ਆ ਤੇ ਕਿੰਨਾ ਕੁ ਘੱਟ ਕਰਦੇ ਆ। ਹਾਂਜੀ ਬਰਾੜ ਸਾਹਿਬ।
ਬਾਈ ਜੀ, ਅੱਜ ਆਪਾਂ ਵਿਆਹ ਤੇ ਆਏ ਹੈਗੇ, ਇੱਕ ਵਿਆਹ ਦੇ ਪ੍ਰੋਗਰਾਮ ਤੇ ਆਏ ਆ ਤੇ ਇੱਕ ਆਪਾਂ ਦੂਜੇ ਇੱਕ ਬੱਚੇ ਦਾ ਹੈਗਾ ਜਨਮ ਦਾ ਪ੍ਰੋਗਰਾਮ।
ਹੂੰ ਹੂੰ
ਤੇ ਤੁਸੀਂ ਮੈਂ ਤੁਹਾਨੂੰ ਦੱਸ ਦਾਂਗਾ ਵੀ ਇੱਥੇ ਸਭ ਤੋਂ ਵੱਡੀ ਇਹਨਾਂ ਦੀ ਕਾਮਯਾਬੀ ਦਾ ਰਾਜ਼ ਹੀ ਇਹ ਹੈਗਾ ਵੀ ਵਿਆਹ ਤੇ ਖਰਚਾ ਘੱਟ, ਹੋਰ ਚੀਜ਼ਾਂ ਸਭ ਹੋਣਗੀਆਂ। ਇਹ ਕੀ ਕਰਦੇ, ਸਮੂਹਿਕ ਵਿਆਹ ਕਰਦੇ, ਇੱਕ ਦਿਨ ਰੱਖਦੇ ਨੇ ਤੇ ਉਸੇ ਥਾਂ ਦੇ ਉੱਤੇ ਸਾਰੇ ਇਕੱਠੇ ਹੋ ਜਾਂਦੇ ਨੇ, ਖਾਣਾ ਪੀਣਾ ਇਹਨਾਂ ਦਾ ਇਕੱਠਾ ਹੁੰਦਾਗਾ, ਠੀਕ ਹੈ।
ਹੂੰ ਹੂੰ ਅੱਛਾ।
ਮਤਲਬ ਪੰਜ ਪੰਜ ਵਿਆਹ ਹੋਣ, ਦਸ ਹੋਣ, ਸੱਤ ਹੋਣ, ਅੱਠ ਹੋਣ। ਤੇ ਬਾਕੀ ਆ ਹੁਣ ਆਪਾਂ ਪਟੇਲ ਸਾਹਿਬ ਆਪ ਦੱਸਣਗੇ। ਤੇ ਪਟੇਲ ਸਾਹਿਬ, ਮਤਲਬ ਤੁਹਾਡਾ ਦੱਸੋ ਵੀ ਸ਼ਾਦੀ ਤੇ ਤੁਸੀਂ ਕਿੰਨਾ ਕੁ ਖਰਚਾ ਕਰਦੇ ਹੋ? ਸਾਡੇ ਤਾਂ ਤੁਹਾਨੂੰ ਮੈਂ ਗੱਲ ਦੱਸਾਂ ਵੀ ਵੱਟ ਕੱਢ ਦਿੰਦੇ ਨੇ ਵੀ ਛੇ ਛੇ ਸੱਤ ਸੱਤ ਪ੍ਰੋਗਰਾਮ ਹੁੰਦੇ ਸਾਡੇ ਜੀ, ਵੀ ਮਤਲਬ ਲੇਡੀ ਸੰਗੀਤ, ਹਲਦੀ ਸੰਗੀਤ, ਪਤਾ ਨਹੀਂ ਕੀ ਕੀ ਕੁਛ ਹੁੰਦੇ ਨੇ।
शाद हाँ, शादी हो, हाँ,
ਤੁਸੀਂ ਮਾੜਾ ਜਿਹਾ ਦੱਸੋ ਸਾਡੇ ਮਤਲਬ ਪੰਜਾਬੀ ਵੀਰਾਂ ਨੂੰ।
हमारी शादी होती है बच्चे को तो लड़का हो लड़की हो, उसको तीन लाख से ज्यादा खर्चा नहीं होता है।
हम्म हम्म तीन लाख में शादी कौन सी होती है?
हाँ, तीन लाख में उसमें खाना आ जाता है, मेहंदी रसम आ जाता है और इकट्ठा जो वरगोड़ा नहीं करते, कोई बैंड बाजा नहीं लगाते।
अच्छा, हमारे तो तीन लाख का तो पैलेस का किराया किराया है तीन लाख रुपए।
हाँ, बाद में जो हमारा जो समूह समाज बोलते वो सोशल, तो वो पच्चीस गांव का है, तो सब इकट्ठा एक ही मंदिर में लगन कर लेते हैं,
हम्म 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 अच्छा
एक ही जगह पे मंडप लगा के एक ही जगह पे रहते।
एक ही धार्मिक स्थल में मंडप लगाकर समूह में लगन कर देते हैं।
ਅੱਛਾ
ਜਦ ਆਪ
तो उसमें डिपॉजिट लगाना पड़ता है, तो एक व्यक्ति को दस हजार रुपये से ज्यादा नहीं लेते।
ਵੀ ਇਹ ਇਹ ਕਹਿੰਦੇ ਜਿਵੇਂ ਆਪਣੇ ਇਕੱਠਾ ਵਿਆਹ ਕਰਦੇ ਆ,
ਹਾਂ, ਸਮੂਹਿਕ
हाँ, इकट्ठा
हाँ,
ਵਿਆਹ ਕਰਦੇ ਨੇ
ਸਮੂਹਿਕ ਵਿਆਹ ਕਰਦੇ।
सामूहिक विवाह।
सामूहिक विवाह कर देते ना।
ਤੇ ਜਿੱਦਣ
हमारे विवाह अभी चालीस साल से हो रहा है, साल में एक एक ही बार करते हैं, बार बार नहीं करते। हमारा वो बिजनेस है, कोई टाइल्स का
नहीं नहीं, जैसे आपके कोई, जैसे एक, एक तो मैं मान लूं मैं थोड़ा सा कमजोर आदमी हूँ और आप बहुत सारे अमीर आदमी हो, उसके अंदर आप आप भी अपने बच्चों को।
हाँ, जो जो अमीर होते हैं, अमीर
हाँ, अमीर हो या चाहे गरीब हो,
अच्छा,
अमीर हो अमीर होता है, टाइल्स का धंधा, कपड़ा का धंधा, कोई बड़ा शोरूम वाला है
सबका एक ही जगह पे शादी होगा।
हाँ
जिसको दो सौ तीन सौ करोड़ का टर्नओवर वार्षिक होता है, उसका भी लड़का हो लड़की इस समूह लगन में होता है।
हाँ, अच्छा, उसका भी होता है।
हाँ, इसका भी यहाँ पे ही
हाँ, उसका ही होता है।
ठीक ठीक है ठीक है, ऐसे तो नहीं है जो गरीब का उसको।
होगा। नहीं नहीं नहीं, ऐसा गरीब का नहीं।
नहीं नहीं, गरीब और अगर कोई एक
हाँ हाँ,
जो
एक ही ड्रेस में होता है,
सभी का।
हाँ,
सभी का एक ही ड्रेस, एक ही कपड़ा जैसा रहता है, कोई
जो जोड़े
ਠੀਕ ਹੈ ਠੀਕ।
कोई अलग ढंग से नहीं होता है।
वाले होते हैं उनका।
ਬਰਾੜ ਸਾਹਿਬ, ਇਹ ਕਲਚਰ ਤਾਂ ਆਪਣੇ ਵੀ ਚਾਹੀਦਾ ਜੀ।
ਬਾਈ ਜੀ
हमारे जो सोना चांदी का जो
ਆਪਣੇ ਆਪਣੇ ਸਕੂਲ ਦੇ ਵਿੱਚ ਡਰੈਸ ਦਾ ਸੈਂਸ ਕੀ ਸੀਗਾ, ਜਿਹੜਾ ਸਕੂਲ ਦੇ ਵਿੱਚ ਬੱਚਿਆਂ ਨੂੰ ਡਰੈਸ ਪਵਾਉਂਦੇ ਸੀ ਵੀ ਲੋਕਾਂ ਦੇ?
ਉਹ ਇਹੀ ਸੀ ਸਾਰਿਆਂ 'ਚ ਇਨਫਿਨਿਟੀ ਨਾ ਆਵੇ, ਸਾਰੇ ਇੱਕ ਬਰਾਬਰ ਦੇ ਦੇਖਣ
ਹਾਂ, ਤੇ ਉਹ ਚੀਜ਼ ਗਾਂਹ ਵੀ ਅੱਗੇ ਵੀ ਇੰਪਲੀਮੈਂਟ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਹੈ ਜੀ। ਹੁਣ ਆਪਣੇ ਤਾਂ ਤੁਹਾਨੂੰ ਮੈਂ ਗੱਲ ਦੱਸਦਾ ਵੀ ਮੈਂ ਐਵਰੇਜ ਇੱਕ ਵਿਆਹ ਦਾ ਜਿਹੜਾ ਖਰਚਾ ਗਾ, ਘੱਟੋ ਘੱਟ ਠੀਕ ਠਾਕ ਵਿਆਹ ਜਿਹੜਾ ਹੈਗਾ ਦੋ ਚਾਰ ਪੰਜ ਕਿੱਲੇ ਵਾਲਾ ਬਾਈ ਜੀ ਤੀਹ ਪੈਂਤੀ ਲੱਖ ਰੁਪਏ ਤੋਂ ਉੱਪਰ ਤੋਂ ਉਹ ਵੀ ਜਾ ਵੜਦਾ ਗਾ।
ਹੂੰ ठीक, आपके तीन लाख में सारी शादी हो जाती है।
हाँ, तीन लाख में शादी हो जाए। जो उसमें गोल्ड लेना पड़ता है, ये अलग वस्तु है।
ਤੇ ਦੋਸਤੋ ਮੈਂ ਤੁਹਾਨੂੰ ਮੈਂ
तो जो गोल्ड में क्या होता है, तो जो लड़का है वो तो उसकी औरत को जो देना पड़ता है तो तीन के चार तोला सोनू देता, ज्यादा ही उसका रिवाज नहीं है, हम ज्यादा नहीं देते।
ਹੂੰ ਹੂੰ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹਣਾ ਬਰਾੜ ਸਾਹਿਬ, ਆਪਾਂ ਪੰਜਾਬੀ ਭਾਸ਼ਾ 'ਚ ਗੱਲ ਕਰ ਲਈਏ ਵੀ ਟਰਨਓਵਰ ਇਹਨਾਂ ਦੇ ਦਸ ਪੰਦਰਾਂ ਕਰੋੜ ਦੀ ਹੋਊਗੀ।
ਹਾਂ, ਇਹਨਾਂ ਦੀ ਜ਼ਿਆਦਾ, ਇਹਨਾਂ ਦੀ ਇਹਨਾਂ ਦੀ ਟਰਨਓਵਰ ਕਾਫੀ ਜ਼ਿਆਦਾ ਹੈਗੀ ਆ।
ਹਾਂ, ਤੇ
ਦੂਜੀ ਗੱਲ ਤੁਹਾਨੂੰ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ, ਤੁਹਾਡੀ ਗੱਲ ਕੱਟ ਕੇ ਦੱਸ ਰਿਹਾ।
ਤੇ ਪਰ ਇਹਨਾਂ ਦਾ ਜਿਹੜਾ
ਪਟੇਲ ਸਾਹਿਬ ਖੇਤੀ ਵੀ ਕਰਦੇ, ਦੋ ਬੇਟੇ ਨੇ, ਇੱਕ ਇਹਨਾਂ ਦਾ ਸਰਕਾਰੀ ਨੌਕਰੀ ਕਰਦਾ, ਇੱਕ ਬਿਜ਼ਨਸ ਕਰਦਾ, ਤੇ ਚਾਰ ਦੁਕਾਨਾਂ ਖੋਲੀਆਂ ਹੋਈਆਂ ਨੇ। ਤੇ ਰੋਜ਼ ਸਵੇਰੇ ਇਹਨਾਂ ਨੇ ਇੱਕ ਘੰਟਾ ਖੇਤ 'ਚ ਗੇੜਾ ਮਾਰਨਾ। ਤੇ ਇਹਦੀ ਇਮਾਨਦਾਰੀ ਦੀ ਗੱਲ ਮੈਂ ਪਹਿਲਾਂ ਕਰ ਰਿਹਾ ਸੀ, ਹੁਣ ਦੁਬਾਰਾ ਫੇਰ ਕਰ ਰਿਹਾ ਵੀ ਆਪਾਂ ਵੀ ਆਏ ਆ, ਲੇਬਰ ਆਪਣੀ ਮਰਜ਼ੀ ਦੇ ਨਾਲ, ਆਪਣੀ ਮਤਲਬ ਆਪਣੀ ਡਿਊਟੀ ਸਮਝਦੇ ਹੋਏ ਕੰਮ ਕਰ ਰਹੀ ਆ, ਇੱਥੇ ਲੱਗੀ ਹੋਈ ਹੈਗੀ ਆ, ਠੀਕ ਹੈ।
ਹੂੰ ਹੂੰ ਹੂੰ
ਤੇ ਹਰੇਕ ਬੰਦਾ ਆਪਣੇ ਆਪਣੇ, ਆਪਾਂ ਹੁਣ ਬੈਠੇ ਆ, ਆਪਣੇ ਦੇਖ ਕੇ ਕੋਈ ਆਪਣੇ ਤਾਂ ਉੱਥੇ ਖੜ ਜਾਂਦੇ ਆ ਕਿ ਤਮਾਸ਼ਾ ਦੇਖਣ ਆਉਂਦੇ ਵੀ ਬੰਦੇ ਬਾਹਰੋਂ ਆਏ ਕੌਣ, ਸਭ ਆਪਦਾ ਕੰਮ ਕਰ ਰਹੇ ਨੇ, ਠੀਕ ਹੈ ਨਾ।
ਹੂੰ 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 ਹੂੰ
ਇਹੀ ਇਹਨਾਂ ਦਾ ਇੱਕ ਕਾਮਯਾਬੀ ਦਾ ਰਾਜ਼ ਆ। ਤੇ ਇੱਕ ਫਜ਼ੂਲ ਖਰਚਾ ਨਹੀਂ ਕਰਦੇ ਦਿਖਾਵੇ ਦਾ।
ਹੂੰ ਹੂੰ
ਕੱਪੜਾ ਆਪਾਂ ਹੁਣ ਦੇਖੋ, ਆਪਾਂ ਵੀ ਵੈਸੇ ਮਤਲਬ ਕੱਪੜਾ
ਹੂੰ
फोन करूँ? हाँ,
ਤਨ ਢਕਣ ਲਈ ਹੁੰਦਾ ਨਾ, ਠੀਕ ਹੈ ਨਾ।
ਹੂੰ ਹੂੰ
ਤੇ ਵਧੀਆ ਕੱਪੜੇ ਪਾਏ ਹੁੰਦੇ ਇਹਨਾਂ ਦੇ, ਸਾਫ ਸੁਥਰੇ। ਜੇ ਮਤਲਬ ਯਾਨੀ ਆਪਣੇ ਕੀ ਹੁੰਦਾ, ਕੱਪੜੇ ਤਾਂ ਮਹਿੰਗੇ ਪਾਏ ਹੁੰਦੇ, ਜੇਬ ਵਿੱਚੋਂ ਖਾਲੀ ਹੁੰਦੀ ਆ।
ਹੂੰ
ਇਹਨਾਂ ਦੇ ਸਾਦੇ ਕੱਪੜੇ ਨੇ, ਜੇਬ ਇਹਨਾਂ ਦੀ ਮਤਲਬ ਮੈਂ ਤੁਹਾਨੂੰ ਦੱਸਾਂ ਦੋਨੇ ਬਾਪ ਪੁੱਤਾਂ ਦੀ ਜੇਬ ਚੰਗੀ ਭਰੀ ਹੋਈ ਆ।
ਬਿਲਕੁਲ ਸਹੀ ਬਾਤ, ਬਿਲਕੁਲ ਸਹੀ ਕੁਲਜੀਤ ਵੀਰੇ, ਸਹੀ ਹੈ ਗੱਲ।
ਤੁਹਾਨੂੰ ਮੈਂ ਗੱਲ ਦੱਸਾਂ ਪ੍ਰੈਕਟੀਕਲ।
तो मेरी वजह से ये सोशल समाज को लेकर बोल रहा हूँ कि देश के सब लोगों को खर्चा कम करना, शादी में कर, कम कम कर कसर करना और बच्चों को पढ़ाना चाहिए।
ਹੂੰ ਹੂੰ ਹੂੰ
और देश देश का हर व्यक्ति के देव, देवा क्या बोलते हैं आपको, लोन लेना, किराया लेना, वो गलत बात है।
ਹੂੰ ਹੂੰ
ज्यादा पैसा बाहर से लेकर बाहर दिखा करता है वो गलत है। खुद कमाते उसमें से पैसा पच्चीस परसेंट सेल करो बच्चे के लिए, दस परसेंट और खाने पीने में खर्चा करो और बीस परसेंट बचा कर आगे चला दो, तो देश को भी फायदा रहेगा कि देश में भी ऐसा लोन नहीं देना पड़ेगा, किसी को टेंशन नहीं रहता है, कोई अपघात कर कर नहीं मर जाता, वो सब इसमें सोशल में आता है।
ਹੂੰ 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 ਹੂੰ
जो दिखावा करना जाता है तो खर्चा करना पड़ता है, खर्चा करता है तो गलत है।
ਹੂੰ
तीन घंटे का प्रोग्राम शादी का होता तो वो पचास लाख खर्च करते थे, तीन घंटे बाद में उसको नहीं पूछेगा कोई कि कितना देवा रहा है आपको।
ਹੂੰ ਹੂੰ
तो हम तो ऐसा रहता है, हमारा जो चोला व्यवहार है तो मर्यादित रहता है, सौ दो सौ रुपया। तो बाद में जो उसको हम कपड़े व्यवहार कुछ करते नहीं, किसी को आते हैं तो सब मजा से मिलते जाते हैं।
ਹੂੰ ਹੂੰ
हमारी गाड़ी लेकर जाते कोई शादी में तो एक घंटे दो घंटे बिगाड़ते, हम पूरे दिन नहीं बिगाड़ते।
ਹੂੰ
तो जो हो हम ये पूरे टाइम सो, सोशल में रहते हैं।
ਇੱਕ ਚੀਜ਼ ਤੁਹਾਨੂੰ
और ये जो जिसको जो बड़ा बड़ा उद्योगपति है वो भी वो दान देते हैं, समूह लग्न होता तो उसमें भी दान देते हैं कि भाई मैं बच्ची को ये पैसा देता हूँ, समूह में खाना खिलाता हूँ, वो सब भी ये करते हैं। तो हमको तो वो, वो मैरिज हो उसका तो कोई खर्चा लगता ही नहीं ज्यादा तक, दस हजार की डिपॉजिट वहीवट के लिए देता है, बाकी हर कन्या को सर्टिफिकेट जो बचाए पैसा दे देते हैं हम।
ਅੱਛਾ ਅ, ਪਟੇਲ ਸਾਹਿਬ, ਇੱਕ ਗੱਲ ਉਹ ਦੱਸਿਓ ਬੜੀ ਜੀ ਵੀ ਜਦੋਂ ਕਿਸੇ ਨੇ ਆਪਣੇ ਆਪ ਦੇ, ਹੁਣ ਜਿਵੇਂ ਤੁਸੀਂ ਪੰਜ ਭਾਈ ਹੋ, ਚਾਹੇ ਪਰਿਵਾਰ ਤੁਹਾਡਾ ਪੂਰਾ ਵੱਡਾ ਸੁੱਖ ਨਾਲ, ਤੇ ਜਦੋਂ ਤੁਸੀਂ ਘਰ ਵਗੈਰਾ ਬਣਾਉਂਦੇ ਹੋ, ਕੁਛ ਕਰਦੇ ਹੋ, ਹੁਣ ਸਾਡੇ ਤਾਂ ਕੀ ਚੱਕਦੇ ਨੇ ਵੀ ਪਹਿਲਾਂ ਇਹ ਘਰ ਬਣਾਉਣਾਗਾ, ਕੁਛ ਪੈਸੇ ਕੋਲ ਹੁੰਦੇ, ਨਾਲ ਦੇ ਨਾਲ ਹੀ ਹੋਮ ਲੋਨ ਲੈਂਦੇ ਆ ਤੇ ਲੈ ਕੇ ਘਰ ਖੜਾ ਕਰ ਲੈਂਦੇ ਆ। ਰਜਿੰਦਰ ਸਿੰਘ ਜੀ, ਇੱਕ ਤੁਹਾਨੂੰ ਹੋਰ ਗੱਲ ਦੱਸਾਂ ਮੈਂ ਇੱਥੇ, ਸਭ ਤੋਂ ਵੱਖਰੀ ਇੱਕ ਡਿਫਰੈਂਟ ਗੱਲ ਇਹਨਾਂ ਦੀ ਹੈਗੀ ਆ। ਇਹ ਮਤਲਬ ਦੇਖੋ, ਅਹ ਬੰਦਾ ਜਿਹੜਾ ਕੰਮ ਕਰਦਾਗਾ, ਹਰੇਕ ਬੰਦੇ ਦੀ ਕੰਮ ਕਰਨ ਦੀ ਕਪੈਸਿਟੀ ਅੱਡ ਹੁੰਦੀ, ਸੋਚਣ ਦੀ ਅੱਡ ਹੁੰਦੀ, ਉਹ ਆਪਦਾ ਕਾਰੋਬਾਰ ਉੱਪਰ ਥੱਲੇ ਹੁੰਦਾਗਾ। ਪਰ ਇਹ ਕੀ ਹੁੰਦਾ ਵੀ ਜੇ ਕੋਈ ਭਰਾ ਕਮਜ਼ੋਰ ਰਹਿ ਜੇ ਇਹਨਾਂ ਦਾ, ਉਹਨੂੰ ਪਿੱਛੇ ਨਹੀਂ ਛੱਡਦੇ, ਉਹਨੂੰ ਨਾਲ ਲੈ ਕੇ ਚੱਲਦੇ ਨੇ। ਤੇ ਦੂਜੀ ਗੱਲ ਹੈਗੀ ਆ ਵੀ ਇੱਕ ਆਪਾਂ ਜਦੋਂ ਘਰ ਬਣਾਉਣਾ ਹੁੰਦਾ ਜਾਂ ਕੋਈ ਵੀ ਚੀਜ਼ ਵੱਡਾ ਕੰਮ ਕਰਨਾ, ਅੱਧੇ ਕੁ ਪੈਸੇ ਕੋਲ ਹੁੰਦੇ ਨੇ, ਅੱਧੀ ਕੁ ਆਪਾਂ ਲਿਮਟ ਚੱਕ ਲੈਂਦੇ ਜਾਂ ਹੋਮ ਲੋਨ ਚੱਕ ਲੈਂਦੇ ਹੈਗੇ ਆ। ਹੁਣ ਇਹਨਾਂ ਦੇ ਕੀ ਹੈਗਾ ਵੀ ਜੇ ਕਿਸੇ ਨੇ ਘਰ ਬਣਾਉਣਾ ਨਾ, ਜਿੰਨੇ ਰਿਸ਼ਤੇਦਾਰ ਸਕੇ ਹੈਗੇ ਸਰਕਲ ਦੇ, ਕੋਈ ਲੱਖ ਦਊ, ਕੋਈ ਪੰਜਾਹ ਹਜ਼ਾਰ ਦਊ, ਕੋਈ ਦੋ ਲੱਖ ਦਊ, ਕੋਈ ਕਿੰਨਾ ਦਊ ਅੱਡੋ ਅੱਡ, ਤੇ ਉਹ ਬੰਦੇ ਦਾ ਕੰਮ ਨਹੀਂ ਖੜਦਾਗਾ, ਮਿੰਟਾਂ ਸਕਿੰਟਾਂ 'ਚ ਉਹਦਾ ਕੰਮ ਪੂਰਾ ਹੋ ਜਾਂਦਾ। ਤੇ ਹੁਣ ਵੱਡੀ ਗੱਲ ਇਹ ਆਉਂਦੀ ਹੈ ਵੀ ਉਹਨੇ ਅਗਲੇ ਮਹੀਨੇ ਦਾ ਮੋੜਨਾ ਨਹੀਂ ਹੁੰਦਾਗਾ, ਠੀਕ ਆ, ਇੰਨੇ ਕੁ ਜੋਗਾ ਉਹ ਵੀ ਹੁੰਦਾਗਾ। ਹੁਣ ਜਦੋਂ ਘਰ ਘੁਰ ਬਣਾਉਂਦੇ ਨਾ, ਇਹ ਸਾਰੇ ਰਲ ਮਿਲ ਕੇ ਇਸੇ ਤਰੀਕੇ ਬਣਾ ਲੈਂਦੇ ਨੇ ਘਰ ਇਹ, ਜਿਹਨੇ ਮਤਲਬ ਵੀ ਇੱਕ ਦੂਜੇ ਦੀ ਹੈਲਪ ਦੇ ਨਾਲ। ਅੱਛਾ, ਉਹ ਮੰਗਦੇ ਵੀ ਨਹੀਂ, ਆਪਣੇ ਆਪ ਦੇਣ ਆਉਂਦੇ ਨੇ, ਜਿਹਦੀ ਜਿਹਦੀ ਸਮਰੱਥਾ ਹੁੰਦੀ ਆ, ਤੇ ਜਿੱਦਣ ਉਹਨੂੰ ਲੋੜ ਹੁੰਦੀ ਆ ਤੇ ਉਹ ਤੁਹਾਨੂੰ ਮੈਂ ਦੱਸਾਂ ਆਈ ਉਹਨੂੰ ਮਿਲਦੇ ਨੇ। ਇਹ ਸਭ ਤੋਂ ਬਹੁਤ ਵੱਡੀ ਗੱਲ ਹੈਗੀ ਆ। ਤੇ ਨਾ ਇਹਨਾਂ ਨੂੰ ਕਰਜ਼ਾ ਦੇਣਾ ਪਵੇ, ਅਹ ਕਰਜ਼ੇ ਦਾ ਲੋਨ ਦੇਣਾ। ਮਤਲਬ ਦੂਜੀ ਗੱਲ ਹੋਰ ਹੈਗੀ ਆ ਵੀ ਇੱਕ ਇਹਨਾਂ ਕੋਲ ਤਕਰੀਬਨ ਸਾਰਿਆਂ ਕੋਲ ਹੀ ਪੈਸਾ ਹੈਗਾ ਬਾਈ, ਲੋੜ ਹੀ ਨਹੀਂ ਇਹਨਾਂ ਨੂੰ। ਤੀਜੀ ਸ- ਸਭ ਤੋਂ ਵੱਡੀ ਗੱਲ ਇੱਕ ਇਹ ਹੈ ਕਿ ਨਸ਼ਾ ਮੁਕਤ ਹੈਗੇ ਨੇ ਇਹ ਸਾਰੇ। ਜਿੱਥੇ ਯਾਰ ਨਸ਼ਾ ਹੁਣ ਮਤਲਬ ਨਸ਼ਾ ਆਉਂਦਾ ਕਿਉਂ? ਵਿਹਲੇਪਣ ਕਰਕੇ ਆਉਂਦਾ ਗਾ। ਇਹ ਹੁਣ ਪਟੇਲ ਸਾਹਿਬ ਨੇ, ਪਟੇਲ ਸਾਹਿਬ ਦਾ ਘਰ ਦਾ ਸਿਸਟਮ ਕੀ ਆ ਇਹਨਾਂ ਦਾ, ਬਹੂਆਂ ਤੇ ਮਤਲਬ ਔਰਤਾਂ ਘਰ ਦਾ ਕੰਮ ਸੰਭਾਲਦੀਆਂ ਨੇ, ਵੀ ਖੇਤਾਂ ਦੇ ਵਿੱਚ ਗਊਆਂ ਰੱਖੀਆਂ ਹੋਈਆਂ ਨੇ ਇਹਨਾਂ ਨੇ, ਘਰੋਂ ਸਵੇਰੇ ਔਰਤਾਂ ਨੇ ਆਉਣਾਗਾ ਧਾਰਾਂ ਚੋਣ। ਉਸ ਤੋਂ ਬਾਅਦ ਪਟੇਲ ਸਾਹਿਬ ਆਪ ਉੱਠਦੇ, ਪੂਰਾ ਇੱਕ ਘੰਟਾ ਖੇਤ ਦਾ ਗੇੜਾ ਦਿੰਦੇ ਆ। ਯਾਰ ਸਾਡੇ ਨਾਲੋਂ ਕਿਤੇ ਟੌਪ ਦੀ ਫਸਲ ਆ ਇਹਨਾਂ ਦੀ, ਇੱਕ ਘੰਟੇ ਦੇ ਨਾਲ ਹੀ। ਉਸ ਤੋਂ ਬਾਅਦ ਇਹ ਆਪਣੀ ਦੁਕਾਨ ਤੇ ਜਾ ਵੜਦੇ, ਬੇਟਾ ਇਹਨਾਂ ਦਾ ਜਾ- ਜਾ ਵੜਦਾ ਛੋਟਾ ਆਪਣੀ ਦੁਕਾਨ ਤੇ, ਤੇ ਉਸ ਤੋਂ ਬਾਅਦ ਇੱਕ ਅਹ, ਜਿਹੜਾ ਦੂਸਰਾ ਬੇਟਾ ਉਹਨਾਂ ਦਾ ਜੌਬ ਕਰਦਾ, ਉਹ ਆਪਦੀ ਉੱਥੇ ਚਲਾ ਜਾਂਦਾ। ਔਰਤਾਂ ਘਰ ਸੰਭਾਲਦੀਆਂ ਨੇ ਤੇ ਬੰਦੇ ਸਾਰਾ ਬਾਹਰ ਦਾ। ਤੇ ਯਾਰ ਸਾਡੇ ਨਾਲੋਂ ਕਿਤੇ ਵੱਧ ਸੌਖੇ ਨੇ, ਤੁਹਾਨੂੰ ਮੈਂ ਇਹ ਗੱਲ ਦੱਸਾਂ।